ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਅੱਜ ਤੁਹਾਡੇ ਲਈ ਇੱਕ ਤਾਂ ਆਪਾਂ ਡਿਜੀਟਲ ਪ੍ਰਿੰਟ ਦੇ ਵਿੱਚ ਸਿਲਕ ਦੇ ਸੂਟ ਲੈ ਕੇ ਆਏ ਜੀ ਵਿਦ ਦੁਪੱਟਾ। ਨਵੇਂ ਸੂਟ ਰੈਡੀ ਹੋਏ ਸੀਗੇ, ਉਹ ਤੁਹਾਨੂੰ ਦਿਖਾਵਾਂਗੇ ਤੇ ਇੱਕ ਦੋ ਚੀਜ਼ਾਂ ਆਪਾਂ ਨਵੀਆਂ ਰੈਡੀ ਕਰਾਈਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੇ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੋਣਗੇ ਉਹ ਅਲੱਗ ਤੋਂ ਹੁੰਦੇ ਆ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਣੀ ਪੈਣੀ ਹੈ ਜੀ। ਜਦੋਂ ਸੂਟ ਦੀ ਬੁਕਿੰਗ ਤੁਸੀਂ ਆਨਲਾਈਨ ਕਰਾਓਗੇ, ਪੇਮੈਂਟ ਆਨਲਾਈਨ ਹੀ ਕਰਾਣੀ ਪੈਣੀ ਹੈ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਸੋਹਣਾ ਕਰੀਮ ਤੇ ਬਲੈਕ ਦਾ ਕੰਟਰਾਸਟ ਹੈ। ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ, ਨਾਲ ਬਾਟਮ ਅਟੈਚ ਹੈ ਜੀ। ਸਿਲਕ ਬੇਸ ਦੇ ਵਿੱਚ ਸੂਟ ਹੈ, ਬਿਲਕੁਲ ਲਾਈਟ weight। ਪਹਿਲਾਂ ਵੀ ਆਪਾਂ ਬਹੁਤ ਸਾਰੇ ਸੂਟ ਪਾਏ ਐਵੇਂ ਦੇ। ਇਹ ਸ਼ਰਟ ਆ ਗਈ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। ਇਹ ਬਾਟਮ ਆ ਗਈ ਜੀ ਨਾਲ, ਐਵੇਂ ਲੁੱਕ ਆ ਜਾਣੀ। ਜਿਹੜੀ ਸਾਈਡ ਤੇ ਬੱਟੀ ਹੈ, ਤੁਸੀਂ ਡਿਜ਼ਾਈਨਿੰਗ ਦੇ ਲਈ ਯੂਜ਼ ਕਰ ਸਕਦੇ ਹੋ। ਇਹ ਸ਼ਰਟ ਦੀ ਪ੍ਰਿੰਟਿੰਗ ਹੈ, ਇਹ ਬਾਟਮ ਦੀ ਪ੍ਰਿੰਟਿੰਗ ਹੈ। ਬਿਲਕੁਲ ਲਾਈਟ weight ਬਹੁਤ ਪਿਆਰੇ ਸੂਟ ਬਣਦੇ ਆ। ਨਾਲ ਬੰਬਰ ਦਾ ਦੁਪੱਟਾ, ਛੋਟੀ ਛੋਟੀ ਬੂਟੀ ਹੈ ਜੀ ਦੁਪੱਟੇ ਦੇ ਵਿੱਚ। ਬਹੁਤ ਸੌਫਟ ਦੇ ਵਿੱਚ ਦੁਪੱਟਾ, ਦੁਪੱਟਾ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ। ਇਹ ਲੁੱਕ ਦੇ ਵਿੱਚ ਸੂਟ ਹੈ ਜੀ, ਦੇਖੋ ਕਿੰਨਾ ਸੋਹਣਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਪਹਿਲਾ ਸੂਟ ਦੋ ਹਜ਼ਾਰ ਪ੍ਰਾਈਸ ਦੇ ਨਾਲ। ਤੇ ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਮੈਂਗੋ ਕਲਰ ਦੇ ਵਿੱਚ ਹੈ, ਬਹੁਤ ਪਿਆਰਾ ਮੈਂਗੋ ਕਲਰ ਦੇ ਵਿੱਚ।
ਇਹ ਪੂਰਾ ਹੀ ਸੂਟ ਅਟੈਚ ਹੈ, ਆਪਾਂ ਇਹਦਾ ਦੁਪੱਟਾ ਨਹੀਂ ਅਲੱਗ ਕੀਤਾ ਹੋਇਆ। ਥੋੜੀ ਜਿਹੀ ਮੁਸ਼ਕਲ ਆਉਂਦੀ ਹੁੰਦੀ ਹੈ ਐਵੇਂ ਸੂਟ ਦਿਖਾਉਣ 'ਚ ਆਪਾਂ ਨੂੰ। ਇਹ ਦੇਖੋ, ਇਹ ਆ ਗਈ ਸ਼ਰਟ ਦੀ ਪ੍ਰਿੰਟਿੰਗ, ਇਹ ਸ਼ਰਟ ਆ ਗਈ ਤੇ ਇਹ ਬਾਟਮ ਦੀ ਪ੍ਰਿੰਟਿੰਗ ਹੈ ਜੀ ਜਿਹੜੀ ਵਿੱਚ, ਤੇ ਇਹ ਦੁਪੱਟਾ ਨਾਲ, ਬਹੁਤ ਪਿਆਰਾ ਦੁਪੱਟਾ ਨਾਲ, ਇਹ ਦੁਪੱਟੇ ਦੀ ਪ੍ਰਿੰਟਿੰਗ ਹੋ ਗਈ। ਇਹ ਸ਼ਰਟ ਦੀ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਬਹੁਤ ਪਿਆਰਾ ਔਰੇਂਜ ਮੈਂਗੋ ਜਿਹਾ ਕਲਰ ਹੈ, ਬੜੀ ਪਿਆਰੀ ਪ੍ਰਿੰਟਿੰਗ ਦੇ ਨਾਲ। ਪ੍ਰਾਈਸ ਹੈਗਾ ਦੋ ਹਜ਼ਾਰ, ਦੋ ਹਜ਼ਾਰ ਪ੍ਰਾਈਸ ਦੇ ਨਾਲ ਸੂਟ। ਤੇ ਨੈਕਸਟ ਸੂਟ ਆ ਗਿਆ, ਦੇਖੋ ਕਿੰਨਾ ਪਿਆਰਾ। ਇਹਦਾ ਵੀ ਆਪਾਂ ਦੁਪੱਟਾ ਅਲੱਗ ਕੀਤਾ ਹੋਇਆ। ਕਈ ਸੂਟਾਂ ਦਾ ਆਪਾਂ ਕਰ ਲਿਆ ਸੀ ਕਿਉਂਕਿ ਤੈਅ ਲਾਉਣੇ ਸਾਨੂੰ ਵੀ ਔਖੇ ਹੋ ਜਾਂਦੇ ਆ, ਪਰ ਮੈਨੂੰ ਦਿਖਾਉਣੇ ਵੀ ਸੌਖੇ ਆ ਸਗੋਂ। ਇਹਦੀ ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ, ਪਿਸਤਾ ਗ੍ਰੀਨ ਜਿਹਾ ਕਲਰ ਹੈ ਸੂਟ ਦਾ ਬੇਸ ਹੈ ਜਿਹੜਾ, ਤੇ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ ਗ੍ਰੀਨ ਤੇ ਪਰਪਲ ਬਲੂ ਕਲਰ ਦੇ ਨਾਲ ਬਹੁਤ ਸੋਹਣਾ ਪ੍ਰਿੰਟ ਹੈ। ਸ਼ਰਟ ਦੀ ਪ੍ਰਿੰਟਿੰਗ ਆ ਗਈ, ਇਹ ਬਾਟਮ ਆ ਜਾਣੀ ਜੀ ਨਾਲ। ਬਹੁਤ ਪਿਆਰਾ ਕਲਰ ਤੇ ਬੰਬਰ ਦਾ ਦੁਪੱਟਾ, ਇਹ ਲੁੱਕ ਆ ਜਾਣੀ। ਦੇਖੋ, ਬਹੁਤ ਸੋਹਣੇ ਪੂਰੇ ਖੁੱਲੇ ਡੁੱਲੇ ਦੁਪੱਟੇ ਆ, ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਕਲਰ ਕੰਬੀਨੇਸ਼ਨ ਕਿੰਨਾ ਸੋਹਣਾ ਸੂਟ ਦਾ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਸੂਟ, ਬਹੁਤ ਹੀ ਪਿਆਰਾ। ਇਹ ਦੇਖੋ ਬਲੈਕ ਕਲਰ ਦੇ ਵਿੱਚ ਹੈ, ਬਲੈਕ ਵੀ ਨਹੀਂ ਹੈਗਾ, ਬੇਸ ਤਾਂ ਸੂਟ ਦਾ ਲਾਈਟ ਕਲਰ ਹੈ। ਇਹ ਬਾਟਮ ਦੀ ਪ੍ਰਿੰਟਿੰਗ ਆ ਗਈ, ਦੇਖੋ ਕਿੰਨੀ ਪਿਆਰੀ ਇਹ ਬਾਟਮ ਹੈ, ਬਹੁਤ ਸੋਹਣੇ ਮਲਟੀ ਦੇ ਵਿੱਚ। ਇਹ ਸ਼ਰਟ ਦੀ ਪ੍ਰਿੰਟਿੰਗ ਤੁਸੀਂ ਦੇਖ ਹੀ ਲਈ ਹੈ। ਤੇ ਇਹ ਹੈਗਾ ਇਸ ਦੇ ਨਾਲ ਦੁਪੱਟਾ, ਸੇਮ ਬਾਟਮ ਦੀ ਪ੍ਰਿੰਟਿੰਗ ਵਾਲਾ ਹੁੰਦਾ ਜੀ ਦੁਪੱਟਾ। ਜਿਹੜੇ ਪੱਲੇ ਹੁੰਦੇ ਦੁਪੱਟੇ ਦੇ, ਉਹ ਸ਼ਰਟ ਦੇ ਨਾਲ ਦੇ ਹੁੰਦੇ। ਇਹ ਲੁੱਕ ਦੇ ਵਿੱਚ ਆਣਾ। ਕਲਰ ਦੇਖੋ ਸੂਟ ਦਾ ਕਿੰਨਾ ਪਿਆਰਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਪਿਆਰਾ ਕਲਰ ਕੰਬੀਨੇਸ਼ਨ, ਦੋ ਹਜ਼ਾਰ ਪ੍ਰਾਈਸ ਦੇ ਨਾਲ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬਲੂ ਕਲਰ ਦੇ ਵਿੱਚ, ਬਹੁਤ ਪਿਆਰਾ ਸੂਟ ਹੈ ਵੀ। ਇਹ ਦੇਖੋ, ਇਹ ਸ਼ਰਟ ਦੀ ਪ੍ਰਿੰਟਿੰਗ ਆ ਗਈ, ਬਹੁਤ ਸੋਹਣਾ ਬਲੂ ਤੇ ਫਰੋਜ਼ੀ ਦਾ ਕੰਬੀਨੇਸ਼ਨ ਹੈ। ਤੇ ਇਹ ਬਾਟਮ ਹੈ ਜੀ ਨਾਲ, ਇਹ ਬਾਟਮ ਆ ਗਈ, ਇਹ ਵਾਲਾ ਦੁਪੱਟਾ ਬਾਟਮ ਦੇ ਨਾਲ ਦਾ ਹੀ ਹੈ ਸੇਮ ਦੁਪੱਟਾ, ਤੇ ਪੱਲਿਆਂ ਤੇ ਸ਼ਰਟ ਦੇ ਨਾਲ ਦੀ ਪ੍ਰਿੰਟਿੰਗ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਪ੍ਰਿੰਟ ਦੇਖੋ ਕਿੰਨਾ ਸੋਹਣਾ ਇਹਦਾ ਸੂਟ ਦਾ, ਬਹੁਤ ਸੋਹਣਾ ਕਲਰ ਹੈ, ਬਹੁਤ ਪਿਆਰਾ ਡਿਜ਼ਾਈਨ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਯੈਲੋ ਕਲਰ ਦੇ ਵਿੱਚ, ਬਹੁਤ ਸੋਹਣਾ ਜਿਹਾ ਯੈਲੋ ਹੈ ਤੇ ਗ੍ਰੀਨ ਕਲਰ ਦੇ ਨਾਲ ਇਹਦੀ ਲੁੱਕ ਹੀ ਬਹੁਤ ਪਿਆਰੀ ਲੱਗ ਰਹੀ ਹੈ ਸੂਟ ਦੀ। ਇਹ ਦੇਖੋ, ਇਹ ਆ ਗਈ ਸ਼ਰਟ ਦੀ ਪ੍ਰਿੰਟਿੰਗ ਹੈ, ਸਿਲਕ ਦੇ ਵਿੱਚ ਸੂਟ ਹੈ, ਬਿਲਕੁਲ ਲਾਈਟ weight।
ਇਹ ਬਾਟਮ ਆ ਜਾਣੀ, ਬਾਟਮ ਦੀ ਪ੍ਰਿੰਟਿੰਗ ਹੈ। ਇਹ ਦੁਪੱਟਾ ਨਾਲ, ਦੁਪੱਟੇ ਦੇ ਪੱਲਿਆਂ ਤੇ ਸ਼ਰਟ ਦੇ ਨਾਲ ਦੀ ਹੁੰਦੀ ਹੈ ਤੇ ਵਿੱਚ ਦੁਪੱਟੇ ਦੇ ਬਾਟਮ ਦੇ ਨਾਲ ਦੀ ਪ੍ਰਿੰਟਿੰਗ ਹੈ। ਤੇ ਕਲਰ ਦੇਖੋ ਸੂਟ ਦਾ ਕਿੰਨਾ ਸੋਹਣਾ, ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ, ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਨੈਕਸਟ ਆ ਗਿਆ, ਬਹੁਤ ਸੋਹਣਾ ਲਾਈਟ ਕਲਰ ਦੇ ਵਿੱਚ ਹੈ ਜੀ, ਸਕਿਨ ਕਲਰ ਦੇ ਵਿੱਚ ਬਹੁਤ ਪਿਆਰਾ ਸੂਟ ਹੈ ਇਹ। ਨਾ ਪ੍ਰਿੰਟ ਜ਼ਿਆਦਾ ਵੱਡਾ, ਨਾ ਪ੍ਰਿੰਟ ਛੋਟਾ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ। ਤੇ ਜਿਹੜੀ ਸਾਈਡਾਂ ਤੇ ਗੋਲਡਨ ਪੱਟੀ ਹੈ, ਇਹਨੂੰ ਡਿਜ਼ਾਈਨਿੰਗ ਦਾ ਯੂਜ਼ ਕਰ ਸਕਦੇ ਹਾਂ ਆਪਾਂ ਬਾਜੂ ਵਗੈਰਾ ਤੇ। ਇਹ ਤਾਂ ਆ ਗਈ ਸ਼ਰਟ ਤੇ ਇਹ ਹੈਗੀ ਇਸ ਦੇ ਨਾਲ ਬਾਟਮ ਤੇ ਇਹ ਦੁਪੱਟਾ ਨਾਲ ਬੰਬਰ ਦਾ, ਸੇਮ ਬਾਟਮ ਦੇ ਨਾਲ ਦੀ ਪ੍ਰਿੰਟਿੰਗ ਹੈ। ਤੇ ਇਹ ਆ ਗਈ ਇਸ ਦੀ ਸ਼ਰਟ। ਲੁੱਕ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ, ਬਹੁਤ ਸੋਹਣਾ ਲਾਈਟ ਕਲਰ ਦੇ ਵਿੱਚ ਹੈ, ਬਹੁਤ ਪਿਆਰੀ ਪ੍ਰਿੰਟਿੰਗ ਦੇ ਵਿੱਚ। ਦੋ ਹਜ਼ਾਰ ਪ੍ਰਾਈਸ ਹੈ। ਤਾਂ ਮੈਂ ਤੁਹਾਨੂੰ ਸਿਲਕ ਦੇ ਸੂਟ ਦਿਖਾਏ ਆ ਜੀ ਦੋ ਹਜ਼ਾਰ ਪ੍ਰਾਈਸ ਦੇ ਨਾਲ। ਹੁਣ ਆਪਾਂ ਸਿੰਗਲ ਸਿੰਗਲ ਸੂਟ ਹੈ, ਜਿਵੇਂ ਇਹ ਜੈਕੁਆਰਡ ਸਿਲਕ ਦੇ ਵਿੱਚ ਆਪਣੇ ਕੋਲ ਆਏ ਸੀਗੇ, ਹੈ ਬਰੋਕਟ ਲੁੱਕ ਦੇ ਵਿੱਚ ਹੈ। ਜਿਨ੍ਹਾਂ ਨੂੰ ਬਰੋਕਟ ਮੋਟੀ ਲੱਗਦੀ ਹੈ, ਉਹਨਾਂ ਲਈ ਬੈਸਟ ਸੂਟ ਹੈ ਜੀ ਇਹ। ਸਿਲਕ ਬੇਸ ਤੇ ਬਰੋਕਟ ਲੁੱਕ ਹੈ, ਜੈਕੁਆਰਡ ਸਿਲਕ ਕਹਿੰਦੇ ਆਪਾਂ ਇਹਨੂੰ। ਕਰੇਬ ਦੀ ਬਾਟਮ ਦੇ ਨਾਲ ਕਾਫੀ ਸਾਰੇ ਕਲਰ ਆਏ ਸੀਗੇ, ਪਰ ਵੀਡੀਓ ਦਿਖਾਉਣ ਦਾ ਹੀ ਮੌਕਾ ਨਹੀਂ ਮਿਲਿਆ। ਐਵੇਂ ਸ਼ਾਪ ਤੇ ਮੇਰੇ ਕੋਲ ਆਉਂਦੇ ਆ ਕਸਟਮਰ, ਐਵੇਂ ਸੂਟ ਸੇਲ ਹੋ ਗਏ ਆਪਣੇ। ਇੱਥੇ ਤੋਂ ਤੁਸੀਂ ਐਗਜ਼ੈਕਟ ਕਲਰ ਇਹਦਾ ਦੇਖ ਸਕਦੇ ਹੋ, ਜਦੋਂ ਖੁੱਲਣਾ ਥੋੜਾ ਚੇਂਜ ਹੋ ਜਾਂਦਾ। ਬੜਾ ਸੋਹਣਾ ਲਾਈਟ ਗ੍ਰੀਨਿਸ਼ ਜਾਂ ਪਿਸਤਾ ਗ੍ਰੀਨ ਜੀ ਟੋਨ ਦੇ ਵਿੱਚ ਸੂਟ ਹੈ, ਬਹੁਤ ਪਿਆਰਾ ਸੂਟ ਹੈ ਜੀ, ਸਰਦਾਰੀ ਸੂਟ ਹੈ ਇਹ। ਇਹ ਬਿਨਾਂ ਦੁਪੱਟੇ ਤੋਂ ਸੂਟ ਹੈ। ਇਹ ਸਿੰਗਲ ਕਲਰ ਹੀ ਰਹਿ ਗਿਆ ਆਪਣੇ ਕੋਲ, ਵੈਸੇ ਬਹੁਤ ਸੋਹਣੇ ਰੰਗ ਆਏ ਸੀਗੇ। ਇਹ ਇੱਥੇ ਤੋਂ ਤੁਸੀਂ ਇਹਦਾ ਦੇਖ ਸਕਦੇ ਹੋ, ਦੇਖੋ ਕੰਬੀਨੇਸ਼ਨ ਬਹੁਤ ਸੋਹਣਾ, ਵਿਦਆਊਟ ਦੁਪੱਟਾ ਸੂਟ। ਦੋ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਸਿੰਗਲ ਹੀ ਹੈ ਸੂਟ ਆਪਣੇ ਕੋਲ ਦੋ ਹਜ਼ਾਰ ਪ੍ਰਾਈਸ ਦੇ ਨਾਲ। ਤੇ ਇੱਕ ਆਪਾਂ ਪਿਓਰ ਪਸ਼ਮੀਨੇ ਦੇ ਵਿੱਚ, ਬਿਲਕੁਲ ਪਿਓਰ ਪਸ਼ਮੀਨੇ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ, ਇਹ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਕੀਤੇ ਸੀਗੇ। ਇਹ ਵੀ ਬਸ ਇੱਕ ਸੂਟ ਰਹਿ ਗਿਆ, ਕਾਫੀ ਸਾਰੇ ਸੂਟ ਬਣ ਕੇ ਆਏ ਸੀਗੇ। ਸ਼ਾਪ ਤੇ ਹੀ ਕਸਟਮਰ ਆਉਂਦੇ ਆ ਤਾਂ ਵੀਡੀਓ ਪਾਉਣ ਦਾ ਟਾਈਮ ਨਹੀਂ ਮਿਲਿਆ। ਸਾਰੇ ਸੂਟ ਮੈਂ ਕੱਲ ਆਪ ਵੀ ਵੀਅਰ ਕੀਤਾ ਹੋਇਆ ਸੀ ਇਹਦੇ ਨਾਲ ਦਾ ਸੂਟ। ਤੇ ਇਹ ਸਾਰਾ ਹੈਂਡ ਵਰਕ ਦੇ ਵਿੱਚ ਬਣਿਆ ਹੁੰਦਾ। ਕਈ ਵਾਰੀ ਤੁਸੀਂ ਦੇਖਿਆ ਹੋਊਗਾ, ਹੋਰ ਵੀਡੀਓ ਪਾਈ ਵੀ ਹੁੰਦੀ ਆ, ਉਹ ਮਸ਼ੀਨੀ ਬਣੇ ਹੁੰਦੇ ਆ, ਸਾਰਾ ਹੈਂਡ ਵਰਕ ਦੇ ਵਿੱਚ ਹੈ। ਇੱਥੇ ਤੋਂ ਤੁਸੀਂ ਦੇਖ ਸਕਦੇ ਹੋ, ਜਦੋਂ ਧਾਗੇ ਦੀ ਗੱਠ ਮਾਰੀ ਵੀ ਹੁੰਦੀ ਹੈ, ਇਹ ਸਾਰਾ ਹੱਥ ਦੇ ਨਾਲ ਬਣਿਆ ਹੋਇਆ ਜੀ ਸੂਟ। ਨੈਕ ਬਹੁਤ ਸੋਹਣੀ ਹੈਵੀ ਨੈਕ ਬਣੀ ਹੈ। ਇਹ ਬਾਜੂ ਤੇ ਆ ਜਾਣਾ ਵਰਕ, ਬਾਜੂ ਤੇ ਦੇਖੋ ਕਿੰਨਾ ਪਿਆਰਾ। ਤੁਸੀਂ ਕੁੜਤਾ ਸਟਾਈਲ ਦੇ ਵਿੱਚ ਜਿਵੇਂ ਮਰਜ਼ੀ ਇਹਨੂੰ ਸਟਿਚ ਕਰ ਸਕਦੇ ਹੋ ਸੂਟ ਨੂੰ। ਪੈਂਤੀ ਸੌ ਪ੍ਰਾਈਸ ਹੈ ਜੀ, ਪੈਂਤੀ ਸੌ ਪ੍ਰਾਈਸ ਦੇ ਨਾਲ ਇਹ ਸਿੰਗਲ ਹੀ ਹੈ ਸੂਟ ਆਪਣੇ ਕੋਲ। ਤੇ ਬਹੁਤ ਪਿਆਰੀ ਲੁੱਕ ਦੇ ਵਿੱਚ ਸਾਰਾ ਹੱਥ ਦੇ ਨਾਲ ਬਣਿਆ ਇਹ, ਪੈਂਤੀ ਸੌ ਪ੍ਰਾਈਸ ਦੇ ਨਾਲ। ਜਿਹੜਾ ਮਰਜ਼ੀ ਤੁਸੀਂ ਇਹਦੇ ਨਾਲ ਦੁਪੱਟਾ ਲੈ ਸਕਦੇ ਹੋ, ਵਿਦਆਊਟ ਦੁਪੱਟਾ ਵੀ ਵੀਅਰ ਕੀਤੇ ਹੋਏ, ਜਿਵੇਂ ਮੈਂ ਪਾਇਆ ਸੀ ਕੱਲ, ਬਹੁਤ ਪਿਆਰੇ ਲੱਗਦੇ ਆ ਇਹ। ਤੇ ਨੈਕਸਟ ਸੂਟ ਆਪਾਂ ਪਸ਼ਮੀਨੇ ਦੇ ਵਿੱਚ ਰੈਡੀ ਕੀਤਾ, ਹੈਂਡ ਪੇਂਟ ਕਰਵਾਇਆ, ਪੂਰਾ ਆਲ ਓਵਰ ਸੂਟ ਹੈ, ਬੜਾ ਸੋਹਣਾ ਗ੍ਰੀਨ ਕਲਰ ਦੇ ਵਿੱਚ, ਲਾਈਟ ਗ੍ਰੀਨ ਕਲਰ ਹੈ ਤੇ ਬਹੁਤ ਪਿਆਰਾ ਆਪਾਂ ਨੇ ਇਹਦੇ ਤੇ ਹੈਂਡ ਪੇਂਟ ਕਰਵਾਇਆ। ਇਹ ਦੇਖੋ, ਸਾਰਾ ਇਹ ਪੇਂਟ ਹੋਇਆ।
ਉੱਪਰ ਤੋਂ ਲੈ ਕੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਘੇਰੇ ਤੱਕ ਪੂਰੀ ਇਹ ਲੁੱਕ ਆ ਜਾਣੀ ਹੈ। ਇਹ ਬਾਜੂ ਤੇ ਆ ਜਾਣੇ ਫਲਾਵਰਸ, ਸਾਰਾ ਹੈਂਡ ਪੇਂਟ ਹੋਇਆ, ਬਹੁਤ ਸੋਹਣਾ। ਜਿਨ੍ਹਾਂ ਨੂੰ ਕਢਾਈਆਂ ਤੋਂ ਹਟ ਕੇ ਕੋਈ ਚੀਜ਼ ਚਾਹੀਦੀ ਹੁੰਦੀ ਹੈ, ਉਹਨਾਂ ਲਈ ਬੈਸਟ ਸੂਟ ਹੈ ਜੀ ਇਹ। ਇਹ ਲੁੱਕ ਆ ਜਾਣੀ ਤੇ ਇਸ ਦੇ ਨਾਲ ਆਪਾਂ ਪਿਓਰ ਦਾ ਦੁਪੱਟਾ ਰੈਡੀ ਕਰਾਇਆ, ਕਈ ਹੋਰ ਸਟੱਫ ਦਾ ਦੁਪੱਟਾ ਨਹੀਂ, ਕਿਉਂਕਿ ਪਿਓਰ ਦਾ ਦੁਪੱਟਾ ਹਰੇਕ ਕਸਟਮਰ ਨੂੰ ਪਸੰਦ ਹੁੰਦਾ। ਦੁਪੱਟੇ ਤੇ ਵੀ ਸਾਰੇ ਤੇ ਆਪਾਂ ਹੈਂਡ ਪੇਂਟ ਕਰਵਾਇਆ। ਦੇਖੋ ਕਿੰਨਾ ਪਿਆਰਾ ਸੂਟ ਹੈ, ਬਹੁਤ ਸੋਹਣਾ ਸੂਟ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਸੂਟ। ਦੇਖੋ ਕਿੰਨਾ ਸੋਹਣਾ ਸੂਟ ਹੈ, ਪੱਚੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਆਪਾਂ single single as a sample ਹੀ ਹਜੇ ਆਪਾਂ ਰੈਡੀ ਕਰਾਏ ਆ ਸੂਟ। ਤੇ ਨੈਕਸਟ ਸੂਟ ਆ ਗਿਆ, ਬਹੁਤ ਸੋਹਣਾ ਪਿਓਰ ਪਸ਼ਮੀਨੇ ਦੇ ਵਿੱਚ ਹੈ, ਰੈੱਡ ਕਲਰ ਦੇ ਵਿੱਚ ਆਪਾਂ ਬਲੌਕ ਪ੍ਰਿੰਟਿੰਗ ਕਰਾਈ ਹੈ ਸੂਟ ਤੇ। ਇਹ ਦੇਖੋ, ਇਹ ਫਰੰਟ ਆ ਗਿਆ ਸ਼ਰਟ ਦਾ, ਪੂਰੇ ਸੂਟ ਤੇ ਬਲੌਕ ਪ੍ਰਿੰਟਿੰਗ ਹੈ। ਇਹ ਸ਼ਰਟ ਦਾ ਫਰੰਟ ਆ ਗਿਆ, ਇਹ ਘੇਰਾ ਆ ਗਿਆ, ਇੱਥੋਂ ਬਾਜੂ ਨਿਕਲ ਜਾਣੀ। ਇਹ ਪੂਰੇ ਸੂਟ ਤੇ ਹੀ ਹੈ ਜੀ। ਇਹ ਦੇਖੋ, ਇਹ ਸਲਵਾਰ ਦੀ ਪ੍ਰਿੰਟਿੰਗ ਆ ਗਈ, ਚਾਹੇ ਸਲਵਾਰ ਦੇ ਇਧਰੋਂ ਪੱਲੇ ਨਿਕਲ ਜਾਣ, ਚਾਹੇ ਬਾਜੂ ਆ ਗਈਆਂ। ਤੇ ਇਹ ਬੈਕ ਤੇ ਆ ਜਾਣੀ ਜੀ ਬੂਟੀ, ਬੈਕ ਪੱਲੇ ਤੇ ਬੂਟੀ ਆ ਜਾਣੀ ਤੇ ਇੱਥੋਂ ਹੀ ਸਲੀਵਸ ਨਿਕਲ ਜਾਣੀ ਆ, ਅਲੱਗ ਤੋਂ ਸਲੀਵਸ ਦਾ ਵੀ ਦਿੱਤਾ ਹੋਇਆ ਨਾਲ। ਇਹ ਪੂਰਾ ਸੂਟ ਹੈ, ਬਹੁਤ ਪਿਆਰਾ ਬਣਿਆ ਹੋਇਆ ਸੂਟ। ਇਹ ਰੈੱਡ ਕਲਰ ਦੇ ਵਿੱਚ ਪਸ਼ਮੀਨੇ ਦਾ ਸੂਟ ਹੈ। ਸਾਰੇ ਸੂਟ ਤੇ ਹੀ ਬਲੌਕ ਪ੍ਰਿੰਟਿੰਗ ਹੋਈ ਹੋਈ ਹੈ ਜੀ, ਪੂਰੇ ਸੂਟ ਤੇ ਕੋਈ ਲਾਈਨਿੰਗ ਨਹੀਂ ਲੱਗਣੀ। ਬਹੁਤ ਪਿਆਰਾ ਰੈੱਡ ਕਲਰ ਦੇ ਵਿੱਚ ਹੈ ਤੇ ਇਸ ਦੇ ਨਾਲ ਆਪਾਂ ਚਨੌਨ ਦਾ ਦੁਪੱਟਾ, ਚਨੌਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ, ਦੋ ਕਲਰ ਦੇ ਵਿੱਚ ਦੁਪੱਟਾ, ਰੈੱਡ ਤੇ ਬਲੂ ਦੇ ਵਿੱਚ, ਤੇ ਦੁਪੱਟੇ ਤੇ ਵੀ ਸਾਰੇ ਤੇ ਬਲੌਕ ਪ੍ਰਿੰਟਿੰਗ ਹੈ। ਦੇਖੋ, ਬਹੁਤ ਪਿਆਰਾ ਸੂਟ ਹੈ, ਕਲਰ ਕੰਬੀਨੇਸ਼ਨ ਦੇਖੋ, ਸਾਰਾ ਸੂਟ ਬਲੌਕ ਪ੍ਰਿੰਟਿੰਗ 'ਚ ਰੈਡੀ ਹੋਇਆ ਵਿਦ ਦੁਪੱਟਾ। ਇਹ ਲੁੱਕ ਦੇ ਵਿੱਚ ਆਣਾ। ਦੇਖੋ ਕਿੰਨਾ ਪਿਆਰਾ ਸੂਟ ਹੈ, ਬਹੁਤ ਸੋਹਣਾ ਸੂਟ ਹੈ। ਪੈਂਤੀ ਸੌ ਪ੍ਰਾਈਸ ਹੈ ਜੀ, ਪੈਂਤੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.